ਰੁਜ਼ਗਾਰ ਦਫ਼ਤਰ ਦੇ ਵਿੱਚ 1.25 ਲੱਖ ਦੇ ਕਰੀਬ ਨੌਜਵਾਨਾਂ ਦਾ ਨਾਮ ਦਰਜ ਹੈ, ਪਰ ਉਹਨਾਂ ਚੋਂ ਬੇਰੁਜ਼ਗਾਰੀ ਭੱਤਾ ਲੈਣ ਦਾ ਕਾਬਲ ਸਿਰਫ ਇੱਕ ਹੈ। ਬੇਰੁਜ਼ਗਾਰੀ ਭੱਤਾ 150 ਰੁਪਈਆ ਮਹੀਨਾ ਹੈ ਜੀ। ਜਵਾਨੀ ਨੂੰ ਨਾ ਮਿਲੇ ਦਵਾਨੀ, 1.25 ਲੱਖ ਨੌਜਵਾਨ ਭੱਤੇ ਦੇ ਯੋਗ ਹੀ ਨਹੀਂ। ਪੰਜਾਬ ਦੇ ਵਿੱਚ ਅਜੇ ਵੀ ਮਾਨਸੂਨ 20 ਤਰੀਕ ਤੱਕ ਹੈਗਾ, ਮੀਂਹ ਪੈਣ ਦੀਆਂ ਸੰਭਾਵਨਾਵਾਂ ਅਜੇ ਵੀ ਗਈਆਂ ਨਹੀਂ। ਅੱਜ ਤੱਕ ਇਹਦਾ ਜਵਾਬ ਕਿਸੇ ਨੇ ਨਹੀਂ ਦਿੱਤਾ ਕਿ ਜਨਾਬ, ਇਹ ਹੜ੍ਹ ਕੁਦਰਤੀ ਸੀ, ਇਹ ਹੜ੍ਹ ਮਨੁੱਖੀ ਕੁਤਾਹੀ ਚੋਂ ਸੀ ਜਾਂ ਇਹ ਸਾਜ਼ਿਸ਼ ਚੋਂ ਸੀ। ਕਹਿੰਦੇ ਐਸਾ ਵਾਇਰਸ ਹੈ ਕਿ ਪੱਕੀ ਫਸਲ ਤੇ ਹਮਲਾ ਕਰਦਾ। ਹੜ੍ਹ ਪ੍ਰਭਾਵਿਤ ਖੇਤਰਾਂ ਤੋਂ ਬਾਅਦ ਕਹਿੰਦੇ ਪੰਜਾਬ ਦੇ ਲਈ ਨਵੀਂ ਚੁਣੌਤੀ ਹੈ, ਪਹਿਲਗਾਮ ਹਮਲਾ ਹੈ। ਮਿਸ਼ਨ ਸਿੰਦੂਰ ਨਾਲ ਤੁਸੀਂ ਉਹ ਤੋਂ ਬਾਅਦ ਕਹਿੰਦੇ ਜੀ ਅਸੀਂ ਸਾਰੇ ਸਮਝੌਤੇ ਰੱਦ ਕਰਤੇ, ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਬੰਦ ਹੈ ਜੀ। ਕ੍ਰਿਕਟ ਮੈਚ ਲਈ ਸਾਰਾ ਕੁਝ ਵਾਜਬ ਹੈ। ਦਿਲਜੀਤ ਦੋਸਾਂਝ ਦੀ ਫਿਲਮ ਦੇ ਵਿੱਚ ਪਾਕਿਸਤਾਨੀ ਕਲਾਕਾਰਾਂ ਨੇ ਕੰਮ ਕੀਤਾ ਸੀ, ਇਸ ਲਈ ਉਹ ਫਿਲਮ ਨਹੀਂ ਰਿਲੀਜ਼ ਹੋਊਗੀ ਜੀ। ਉਹ ਦੇਸ਼ ਵਿਰੋਧੀ ਕੰਮ ਹੈ ਜੀ ਫਿਰ ਜੇ ਫਿਲਮ ਰਿਲੀਜ਼ ਹੁੰਦੀ। Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਪੰਜਾਬ ਦੇ ਵਿੱਚੋਂ ਬੇਰੁਜ਼ਗਾਰੀ ਖਤਮ ਹੋ ਗਈ ਹੈ। ਪੰਜਾਬ 'ਚ ਹੁਣ ਬੇਰੁਜ਼ਗਾਰੀ ਮੁੱਦਾ ਨਹੀਂ ਰਿਹਾ। ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦੇ ਲਈ ਦਫ਼ਤਰ ਖੁੱਲ੍ਹੇ ਹੋਏ ਨੇ ਤੇ ਉਹ ਰੁਜ਼ਗਾਰ ਦਫ਼ਤਰਾਂ ਦੇ ਵਿੱਚ ਨਾਮ ਦਰਜ ਕਰਾਉਣਾ ਪੈਂਦਾ ਜੀ ਕਿ ਮੈਂ ਰੁਜ਼ਗਾਰ ਦੀ ਭਾਲ 'ਚ ਹਾਂ, ਤੇ ਬੇਰੁਜ਼ਗਾਰਾਂ ਨੂੰ ਫਿਰ ਬੇਰੁਜ਼ਗਾਰੀ ਭੱਤਾ ਮਿਲਦਾ। ਪੰਜਾਬ 'ਚ ਇਸ ਮੌਕੇ ਸਿਰਫ ਇੱਕ ਨੌਜਵਾਨ ਹੈ ਜਿਹਨੂੰ ਬੇਰੁਜ਼ਗਾਰੀ ਭੱਤਾ ਮਿਲ ਰਿਹਾ, ਤੇ ਇੱਥੋਂ ਤਾਂ ਫਿਰ ਇਹੀ ਮਤਲਬ ਹੈ ਕਿ ਜੇ ਬੇਰੁਜ਼ਗਾਰੀ ਭੱਤਾ ਲੈਣ ਵਾਲਾ ਹੀ ਕੋਈ ਨਹੀਂ ਹੈਗਾ, ਫਿਰ ਤਾਂ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਹੈ ਹੀ ਨਹੀਂ। ਇਹ ਵੱਖਰੀ ਗੱਲ ਹੈ ਕਿ ਸਰਕਾਰ ਦੇ ਆਪਣੇ ਪੋਰਟਲ ਦੇ ਉੱਤੇ 22 ਲੱਖ ਤੋਂ ਵੱਧ ਰੁਜ਼ਗਾਰ ਦੇ ਲਈ ਲੋਕ ਕਤਾਰ 'ਚ ਨੇ। ਰੁਜ਼ਗਾਰ ਦਫ਼ਤਰ ਦੇ ਵਿੱਚ 1.25 ਲੱਖ ਦੇ ਕਰੀਬ ਨੌਜਵਾਨਾਂ ਦਾ ਨਾਮ ਦਰਜ ਹੈ, ਪਰ ਉਹਨਾਂ ਚੋਂ ਬੇਰੁਜ਼ਗਾਰੀ ਭੱਤਾ ਲੈਣ ਦਾ ਕਾਬਲ ਸਿਰਫ ਇੱਕ ਹੈ। ਦੁਨੀਆ ਬਦਲ ਗਈ, ਤਕਨੀਕ ਬਦਲ ਗਈ। ਆਪਣੇ ਭੱਤਿਆਂ ਲਈ, ਆਪਣੀਆਂ ਤਨਖਾਹਾਂ ਲਈ ਸਾਲ ਦੇ ਵਿੱਚ ਵਿਧਾਨ ਸਭਾ ਦੇ ਸੈਸ਼ਨਾਂ 'ਚ ਮਤੇ ਪੈਂਦੇ ਨੇ, ਉਹ ਚਾਰ-ਚਾਰ ਗੁਣਾ ਹੋ ਗਈਆਂ, ਪਰ ਬੇਰੁਜ਼ਗਾਰੀ ਭੱਤਾ 150 ਰੁਪਈਆ ਮਹੀਨਾ ਜੀ। ਔਰ ਮਿਲਦਾ ਕਿਹਨੂੰ ਹੈ? ਜਿਹਦੇ ਘਰ ਦੀ ਆਮਦਨ ਸਿਰਫ 1000 ਰੁਪਈਆ ਮਹੀਨਾ ਹੋਵੇ। ਜੇ ਤੁਹਾਡੇ ਘਰ ਦੀ ਆਮਦਨ 1000 ਰੁਪਈਆ ਮਹੀਨਾ ਹੈ ਤੇ ਤੁਹਾਡੇ ਨੌਜਵਾਨ ਨੂੰ ਰੁਜ਼ਗਾਰ ਨਹੀਂ ਮਿਲਿਆ, ਫਿਰ ਤੁਸੀਂ ਮਹੀਨੇ ਦਾ 150 ਰੁਪਈਆ ਲੈਣ ਦੇ ਕਾਬਲ ਹੋ। ਇਹ ਹੈ ਜੀ ਪੰਜਾਬ। ਮਜ਼ਾਕ ਬਣਾਇਆ ਸਰਕਾਰਾਂ ਨੇ। ਹੋਰ ਸਾਰਿਆਂ ਲਈ ਤੁਸੀਂ ਕਹਿੰਦੇ ਹੋ ਜੀ ਅਸੀਂ ਮਤੇ ਲਿਆਂਦੇ, ਅਸੀਂ ਆਹ ਮਤਾ ਪੇਸ਼ ਕਰਤਾ, ਬਿੱਲ ਪਾਸ ਕਰ ਲਿਆ ਜੀ, ਆਹ ਕਾਨੂੰਨ ਬਣਾ ਦੇਣਾ ਜੀ, ਆਹ ਨਿਯਮ ਬਣ ਗਿਆ ਜੀ, ਆਹ ਪਾਲਿਸੀ ਆ ਗਈ ਜੀ। ਪੰਜਾਬ ਦੀ ਜਵਾਨੀ ਲਈ ਕੋਈ ਪਾਲਿਸੀ ਨਹੀਂ। ਆਹ ਮੇਰੇ ਮੂਹਰੇ ਰਿਪੋਰਟ ਪਈ ਹੈ ਪੂਰੀ।
ਕਿੱਧਰ ਜਾਈਏ? ਜਵਾਨੀ ਨੂੰ ਨਾ ਮਿਲੇ ਦਵਾਨੀ। ਪੰਜਾਬ ਵਿੱਚ ਬੇਰੁਜ਼ਗਾਰੀ ਭੱਤਾ ਲੈਣ ਵਾਲਾ ਸਿਰਫ ਇੱਕ ਨੌਜਵਾਨ। 1.25 ਲੱਖ ਨੌਜਵਾਨ ਭੱਤੇ ਦੇ ਯੋਗ ਹੀ ਨਹੀਂ। ਉਹਨਾਂ ਨਾਮ ਦਰਜ ਕਰਾਇਆ ਪਰ ਅਸੀਂ ਕਾਬਲ ਹੀ ਨਹੀਂ। ਚੰਡੀਗੜ੍ਹ ਤੋਂ ਚਰਨਜੀਤ ਭੁੱਲਰ ਹੋਰਾਂ ਦੀ ਇਹ ਰਿਪੋਰਟ, ਪੂਰੀ ਵਿਸਥਾਰਤ ਰਿਪੋਰਟ ਪ੍ਰਕਾਸ਼ਿਤ ਹੈ ਅੱਜ ਪੰਜਾਬੀ ਟ੍ਰਿਬਿਊਨ ਦੇ ਬਾਟਮ ਵਜੋਂ। ਉਹ ਕਹਿੰਦੀ ਕੀ ਹੈ? ਅੰਮ੍ਰਿਤਸਰ ਜ਼ਿਲ੍ਹੇ ਦਾ ਲਾਲ ਬਹਾਦਰ ਸ਼ਾਸਤਰੀ ਪੰਜਾਬ ਦਾ ਇਕਲੌਤਾ ਨੌਜਵਾਨ ਹੈ। ਇਹ ਮੁੰਡੇ ਦਾ ਨਾਂ ਹੈ ਲਾਲ ਬਹਾਦਰ। ਪੰਜਾਬ ਦਾ ਇਕਲੌਤਾ ਬੇਰੁਜ਼ਗਾਰ ਹੈ ਜਿਸ ਨੂੰ ਸਰਕਾਰੀ ਖਜ਼ਾਨੇ ਚੋਂ ਬੇਰੁਜ਼ਗਾਰੀ ਭੱਤਾ ਮਿਲ ਰਿਹਾ ਹੈ। ਕੀ ਪੰਜਾਬ 'ਚ ਬੇਰੁਜ਼ਗਾਰੀ ਖਤਮ ਹੋ ਗਈ ਹੈ? ਬੇਰੁਜ਼ਗਾਰੀ ਭੱਤਾ ਲੈਣ ਵਾਲੇ ਅੰਕੜਿਆਂ ਤੋਂ ਇਹ ਸਵਾਲ ਸੱਚ ਜਾਪਦਾ ਹੈ। ਸ਼ਾਸਤਰੀ ਨੂੰ 150 ਰੁਪਇਆ ਮਹੀਨਾ ਮਿਲ ਰਿਹਾ ਹੈ। ਇਸ ਤੋਂ ਪਹਿਲਾਂ ਜ਼ਿਲ੍ਹਾ ਮੋਗਾ ਦਾ ਡੁਗਰੂ ਦਾ ਨੌਜਵਾਨ ਸੰਦੀਪ ਸਿੰਘ ਬੇਰੁਜ਼ਗਾਰੀ ਭੱਤਾ ਲੈ ਰਿਹਾ ਸੀ, ਪਰੰਤੂ 5 ਸਾਲ ਪਹਿਲਾਂ ਪਤਾ ਲੱਗਿਆ ਕਿ ਉਹ ਨਿਯਮਾਂ ਦੀ ਪੂਰਤੀ ਨਹੀਂ ਕਰਦਾ, ਜਿਸ ਕਾਰਨ ਉਸ ਦਾ ਬੇਰੁਜ਼ਗਾਰੀ ਭੱਤਾ ਬੰਦ ਕਰ ਦਿੱਤਾ ਗਿਆ। ਮਤਲਬ ਉਹਦੇ ਘਰ 'ਚ 1000 ਦੀ ਬਜਾਏ 1100 ਰੁਪਏ ਆਮਦਨ ਹੋ ਗਈ ਹੋਣੀ ਤਾਂ ਭੱਤਾ ਕੱਟ ਦਿਓ। 33 ਰੁਪਏ ਰੋਜ਼। ਜੇ ਤੁਹਾਡੇ ਘਰ ਦੀ ਆਮਦਨ 33 ਰੁਪਏ ਰੋਜ਼ ਹੈਗੀ ਤਾਂ ਤੁਸੀਂ ਭੱਤਾ ਲੈਣ ਦੇ ਕਾਬਿਲ ਹੋ। ਜੇ 34 ਰੁਪਏ ਰੋਜ਼ ਕਮਾਉਣ ਲੱਗ ਗਏ ਤੁਸੀਂ, ਤਾਂ ਤੁਹਾਡੇ ਘਰ ਦਾ ਨੌਜਵਾਨ ਭੱਤਾ ਲੈਣ ਦੇ ਕਾਬਿਲ ਨਹੀਂ। ਕੈਪਟਨ ਅਮਰਿੰਦਰ ਸਿੰਘ ਦੀ ਹਕੂਮਤ ਨੇ ਦਾਅਵਾ ਕੀਤਾ ਸੀ ਕਿ ਬੇਰੁਜ਼ਗਾਰੀ ਭੱਤੇ ਦੀ ਰਾਸ਼ੀ 2500 ਰੁਪਏ ਪ੍ਰਤੀ ਮਹੀਨਾ ਕੀਤੀ ਜਾਵੇਗੀ, ਮਗਰ ਨਾ ਭੱਤੇ ਦੀ ਰਾਸ਼ੀ ਵਧੀ ਤੇ ਨਾ ਹੀ ਗਿਣਤੀ, ਨਾ ਹੀ ਮਤਲਬ ਉਹਨਾਂ ਦੇ ਭੱਤਾ ਮਿਲਣ ਵਾਲਿਆਂ ਦੀ ਗਿਣਤੀ ਵਧੀ। congress ਸਰਕਾਰ ਨੇ ਘਰ ਘਰ ਰੁਜ਼ਗਾਰ ਦੀ ਗੂੰਜ ਖੂਬ ਪਾਈ ਤੇ ਉਹਦੇ ਸਿਰ ਤੇ ਵੋਟਾਂ ਵੀ ਬਟੋਰੀਆਂ। ਪੰਜਾਬ ਦੇ ਰੁਜ਼ਗਾਰ ਦਫ਼ਤਰਾਂ ਵਿੱਚ ਮੌਜੂਦਾ ਸਮੇਂ 'ਚ 1,25,000 ਤੋਂ ਵੱਧ ਬੇਰੁਜ਼ਗਾਰਾਂ ਨੇ ਆਪਣੇ ਨਾਮ ਦਰਜ ਕਰਾਏ ਹੋਏ ਨੇ। 1.25 ਲੱਖ ਨੌਜਵਾਨਾਂ ਦੇ ਨਾਮ ਦਰਜ ਨੇ ਕਿ ਸਾਨੂੰ ਰੁਜ਼ਗਾਰ ਚਾਹੀਦਾ। ਕਹਿੰਦੇ ਜੀ ਪੰਜਾਬ ਸਰਕਾਰ ਨੇ 11 ਜਨਵਰੀ 1979 ਨੂੰ ਇਹ ਨਿਯਮ ਬਣਾਏ ਸੀ। 1979 ਦੇ ਬਣੇ ਨਿਯਮ ਮੁੜ ਕੇ ਸੋਧੇ ਹੀ ਨਹੀਂ, ਮੁੜ ਕੇ ਬਦਲੇ ਵਿੱਚ ਤਬਦੀਲੀ ਹੀ ਨਹੀਂ ਕੀਤੀ, ਜਿਨ੍ਹਾਂ 'ਚ ਕਿਸੇ ਵੀ ਸਰਕਾਰ ਨੇ ਕਦੇ ਸੋਧ ਕਰਨ ਦੀ ਜ਼ਰੂਰਤ ਵੀ ਨਹੀਂ ਸਮਝੀ। ਪੁਰਾਣੇ ਨਿਯਮਾਂ ਅਨੁਸਾਰ ਬੇਰੁਜ਼ਗਾਰੀ ਭੱਤਾ ਉਹ ਵਿਅਕਤੀ ਲੈ ਸਕਦਾ ਹੈ ਜੋ 3 ਸਾਲ ਤੋਂ ਰੁਜ਼ਗਾਰ ਦਫ਼ਤਰ 'ਚ ਰਜਿਸਟਰਡ ਹੋਵੇ। ਪਹਿਲਾਂ ਤਾਂ 3 ਸਾਲ ਤੋਂ ਨਾਮ ਦਰਜ ਕਰਾ ਕੇ ਰੱਖੋ, ਕੰਮ ਕੋਈ ਨਾ ਕਰੋ। ਜੇ ਤੁਸੀਂ ਕੋਈ ਕੰਮ ਕਰਨ ਲੱਗ ਗਏ, ਤੁਹਾਨੂੰ ਆਮਦਨ ਆਉਣ ਲੱਗੀ, ਫਿਰ ਤੁਸੀਂ ਹੱਕਦਾਰ ਨਹੀਂ ਰਹਿਣਾ। ਉਸ ਦੇ ਪਰਿਵਾਰ ਦੀ ਪ੍ਰਤੀ ਮਹੀਨਾ ਆਮਦਨ 1000 ਰੁਪਏ ਤੋਂ ਜ਼ਿਆਦਾ ਨਾ ਹੋਵੇ। ਮਤਲਬ ਕਿ ਬੇਰੁਜ਼ਗਾਰ ਵਿਅਕਤੀ ਦੇ ਪਰਿਵਾਰ ਦੀ ਰੋਜ਼ਾਨਾ ਆਮਦਨ 33 ਰੁਪਏ ਤੋਂ ਵੱਧ ਨਹੀਂ ਹੋਣੀ ਚਾਹੀਦੀ। ਇਹ ਅੜਿੱਕਾ ਹੈ ਕਿ ਕੋਈ ਵੀ ਬੇਰੁਜ਼ਗਾਰ ਬੇਰੁਜ਼ਗਾਰੀ ਭੱਤਾ ਲੈਣ ਦੇ ਯੋਗ ਹੀ ਨਹੀਂ ਰਹਿੰਦਾ।
ਹਾਲਾਂਕਿ ਇਹ ਭੱਤਾ ਸਰਕਾਰ ਵੱਲੋਂ ਸਿਰਫ 3 ਸਾਲ ਹੀ ਮਿਲਣਾ, 3 ਸਾਲ ਤੋਂ ਵੱਧ ਮਿਲਣਾ ਵੀ ਨਹੀਂ, 150 ਰੁਪਈਆ ਮਹੀਨਾ। ਵੇਰਵਿਆਂ ਅਨੁਸਾਰ ਮਤਲਬ ਕਿ ਇਹ ਸਥਿਤੀ ਪੰਜਾਬ ਦੇ ਮੂਹਰੇ ਚੁਣੌਤੀ ਬਣ ਕੇ ਖੜ੍ਹੀ ਹੈ। ਪੰਜਾਬ ਸਰਕਾਰ ਦੇ ਪੋਰਟਲ ਉੱਤੇ ਵੀ 22,12,000 ਤੋਂ ਵੱਧ ਨੌਜਵਾਨਾਂ ਨੇ ਰੁਜ਼ਗਾਰ ਲਈ ਆਪਣਾ ਨਾਮ ਰਜਿਸਟਰਡ ਕਰਾਇਆ ਹੋਇਆ। ਸੋ ਜੀ, ਆਹ ਏ ਪੰਜਾਬ ਦੀ ਜਵਾਨੀ ਦੇ ਲਈ ਸਰਕਾਰਾਂ ਦੀ ਯੋਜਨਾ। ਸਮੇਂ ਦੀਆਂ ਸਰਕਾਰਾਂ ਆ ਕੇ ਬੀਤ ਗਈਆਂ, 1979 ਤੋਂ ਲੈ ਕੇ 2025 ਤੱਕ ਕਿਸੇ ਨੇ ਨਾ ਭੱਤਾ ਵਧਾਉਣ ਦੀ ਪਹਿਲ ਕੀਤੀ, ਨਾ ਰੁਜ਼ਗਾਰ ਦੇਣ ਦੀ ਪਹਿਲ ਕੀਤੀ। ਸਰਕਾਰਾਂ ਇਸ਼ਤਿਹਾਰਾਂ 'ਚ ਦਮ ਭਰਦੀਆਂ ਕਿ ਲਓ ਜੀ, ਪੰਜਾਬ ਨੂੰ ਰੁਜ਼ਗਾਰ ਮਿਲ ਗਿਆ। ਪਰ ਅੱਜ ਦੀ ਖਬਰ ਤਾਂ ਚਰਨਜੀਤ ਭੁੱਲਰ ਦੀ ਇਹ ਕਹਿੰਦੀ ਹੈ ਕਿ ਪੰਜਾਬ 'ਚ ਤਾਂ ਬੇਰੁਜ਼ਗਾਰੀ ਹੈ ਹੀ ਨਹੀਂ ਪਈ, ਇੱਕ ਬੰਦਾ ਸਿਰਫ ਜਿਹਨੂੰ ਬੇਰੁਜ਼ਗਾਰੀ ਭੱਤਾ ਮਿਲਦਾ। ਮਜ਼ਾਕ ਹੈ ਪੰਜਾਬ ਨਾਲ, ਪੰਜਾਬ ਦੀ ਜਵਾਨੀ ਨਾਲ, ਕਿ ਜੇ 33 ਰੁਪਏ ਘਰ ਦੇ ਕਮਾਉਂਦੇ ਨੇ, ਫਿਰ ਤੁਸੀਂ ਉਸ ਘਰ ਦਾ ਨੌਜਵਾਨ ਬੇਰੁਜ਼ਗਾਰੀ ਭੱਤਾ ਲੈਣ ਦਾ ਹੱਕਦਾਰ ਨਹੀਂ, ਤੇ ਜੇ ਤੁਸੀਂ ਹੱਕਦਾਰ ਬਣ ਗਏ ਤਾਂ 150 ਰੁਪਏ ਤੋਂ ਉੱਪਰ ਇੱਕ ਦਵਾਨੀ ਨਹੀਂ। ਮਜ਼ਾਕ ਹੈ ਜਨਾਬ। ਪੰਜਾਬ ਦੇ ਵਿੱਚੋਂ ਪਾਣੀ ਉਤਰ ਗਿਆ ਤੇ ਮੁਸੀਬਤਾਂ ਮੂੰਹ ਅੱਡ ਕੇ ਖੜ੍ਹੀਆਂ। ਖੇਤ ਰੇਗਿਸਤਾਨ ਬਣ ਗਏ ਨੇ ਤੇ ਉਹ ਰੇਤਾ, ਮਿੱਟੀ, ਗਾਂਦ, ਗੰਦ, ਕੂੜਾ, ਮਰੇ ਜਾਨਵਰ, ਆਪਣੇ ਹੀ ਦੁਧਾਰੂ ਪਸ਼ੂ ਤੇ ਉਹਦੇ ਵਿੱਚ ਘਰਾਂ ਤੋਂ ਲੈ ਕੇ ਖੇਤਾਂ ਤੱਕ ਫਸੀ ਮਸ਼ੀਨਰੀ, ਬਹੁਤ ਕੁਝ ਮੂਹਰੇ ਚੁਣੌਤੀ ਬਣ ਕੇ ਖੜ੍ਹੀ ਹੈ। ਇੱਕ ਪਾਸੇ ਪੰਜਾਬ ਸਮੁੱਚਾ ਜੁਟਿਆ ਹੋਇਆ ਇਸ ਮੁਸ਼ਕਲ ਚੋਂ ਨਿਕਲਣ ਲਈ, ਆਪਣੀ ਮਸ਼ੀਨਰੀ, ਆਪਣੇ ਟਰੈਕਟਰ, ਆਪਣੀਆਂ ਟਰੈਲੀਆਂ, ਜੋ ਕੁਝ ਲਾ ਸਕਦੇ ਨੇ ਉਹ ਲੱਗੇ ਨੇ। ਸਰਕਾਰ ਵੀ ਦਮ ਭਰ ਰਹੀ ਹੈ ਕਿ ਅਸੀਂ ਸਫਾਈ ਅਭਿਆਨ ਸ਼ੁਰੂ ਕਰਤਾ ਜੀ, ਅਸੀਂ ਜੀ ਇਹ ਪ੍ਰਕਿਰਿਆ ਚਾਲੂ ਕਰਤੀ, ਲਓ ਜੀ ਅਸੀਂ ਰੇਤਾ ਚੁਕਾਉਣ 'ਚ ਵੀ ਪ੍ਰਸ਼ਾਸਨ ਮਦਦ ਕਰੂਗਾ। ਪਰ ਮਾਹਿਰਾਂ ਦਾ ਮੰਨਣਾ ਇਹ ਹੈ ਕਿ ਕਿਸਾਨ ਦੇ ਪੱਲੇ ਰੇਤਾ ਚੁਕਾ ਕੇ ਵੀ ਕੁਝ ਪੈਣਾ ਨਹੀਂ, ਜਦੋਂ ਕਿ 4-4, 5-5 ਫੁੱਟ ਰੇਤਾ ਭਰਿਆ। ਪਰ ਜਿਹੋ ਜਿਹਾ ਰੇਤ ਮਾਫੀਆ ਸਾਡਾ, ਉਹਨੇ ਕਹਿਣਾ ਜੀ ਇਹ ਤਾਂ ਕਾਬਲ ਨਹੀਂ ਜੀ, ਇਹ ਤਾਂ ਵਿਕਣਾ ਨਹੀਂ ਜੀ, ਇਹ ਤਾਂ ਇਹੀ ਭਾਅ ਦਿਆਂਗੇ ਜੀ, ਤੇ ਉਲਟਾ ਜੀ ਤੁਹਾਨੂੰ ਕਹਿੰਦੇ ਜੀ ਇੰਨਾ ਪਹਿਲਾਂ ਜਮ੍ਹਾਂ ਕਰਾਉਣਾ ਪੈਣਾ ਜੀ। ਕਾਫੀ ਚੁਣੌਤੀਆਂ ਆ ਰਹੀਆਂ ਨੇ ਕਹਿੰਦੇ। ਇਹ ਸਭ ਦੇ ਦਰਮਿਆਨ ਸਿਆਸੀ ਫੇਰੀਆਂ ਜਾਰੀ ਨੇ। ਪਹਿਲਾਂ ਮਤਲਬ ਕਿ ਜੇ ਆਪਾਂ ਸੱਤਾਧਾਰੀ ਧਿਰ ਦੀ ਗੱਲ ਕਰੀਏ ਤਾਂ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਫੇਰੀ ਮਾਰ ਗਏ, ਨਰਿੰਦਰ modi ਪੰਜਾਬ ਦੇ ਗਲ ਨਵਾਂ 12,000 ਕਰੋੜ ਦਾ ਕਲੇਸ਼ ਪਾ ਗਏ, ਹੈ ਨਾ, ਉਹ ਮੁੱਦਾ ਬਣਿਆ ਹੋਇਆ। ਸੱਚ ਕਿਸੇ ਨੂੰ ਨਹੀਂ ਪਤਾ, ਸੱਚਾਈ ਕਿਸੇ ਨੂੰ ਨਹੀਂ ਪਤਾ, ਉਲਝਣ ਇੰਨੀ ਬਣੀ ਹੈ, ਸਰਕਾਰ ਲੁਕੋ ਰਹੀ ਹੈ, ਪਰ ਉਹਦੀ ਤਰ੍ਹਾਂ ਮੁੱਦਾ ਬਣ, ਜਦੋਂ ਕਿ ਜਿਨ੍ਹਾਂ ਜਿਨ੍ਹਾਂ ਨੇ ਰਾਜ ਭਾਗ ਮਾਣਿਆ ਉਹ ਸਾਰਿਆਂ ਨੂੰ ਪਤਾ ਹੈ ਕਿ ਫੰਡ ਆਉਂਦਾ ਕਿੱਥੋਂ ਹੈ, ਕਿਵੇਂ ਐਡਜਸਟ ਹੁੰਦਾ, ਕਿੱਥੇ ਜਾਂਦਾ। ਚਲੋ ਜੀ, ਇਹ ਤੋਂ ਬਾਅਦ ਆਹ ਲੰਘੇ ਵੀਕਐਂਡ ਦੇ ਵਿੱਚ ਦੋ ਕੇਂਦਰੀ ਰਾਜ ਮੰਤਰੀ ਗੇੜਾ ਮਾਰ ਗਏ। ਇੱਕ ਤਾਂ ਪਸ਼ੂ ਪਾਲਣ ਮੱਛੀ ਪਾਲਣ, ਡੇਅਰੀ ਤੇ ਘੱਟ ਗਿਣਤੀ ਮਾਮਲਿਆਂ ਦੇ ਕੇਂਦਰੀ ਮੰਤਰੀ ਨੇ ਜੀ, ਰਾਜ ਮੰਤਰੀ ਹੈ ਨਾ, ਉਹ ਗੇੜੀ ਮਾਰ ਗਏ ਜੀ ਤੇ ਜਾਰਜ ਹੋਰੀ। ਤੇ ਇਸੇ ਤਰ੍ਹਾਂ ਪੇਂਡੂ ਵਿਕਾਸ ਤੇ ਮੰਤਰੀ ਨੇ ਜੀ, ਕੇਂਦਰੀ ਰਾਜ ਮੰਤਰੀ ਹੈ ਨਾ, ਕਮਲੇਸ਼ ਪਾਸਵਾਨ, ਉਹ ਗੇੜੀ ਮਾਰ ਗਏ ਤੇ rahulgandhi ਦੀ ਫੇਰੀ ਹੋ ਗਈ ਜੀ, ਉਹ ਹੜ੍ਹ ਪੀੜਤ ਲੋਕਾਂ ਨੂੰ ਮਿਲ ਲਏ ਜੀ, ਖਬਰ ਜਾਣ ਲਈ ਜੀ, ਹਾਲ ਜਾਣ ਲਿਆ ਜੀ, ਇਹ ਸਾਰੀ ਪ੍ਰਕਿਰਿਆਵਾਂ। ਪਰ ਇਹ ਸਭ ਦੇ ਦਰਮਿਆਨ ਮੌਸਮ ਵਿਭਾਗ ਨੇ ਕੋਈ ਜਾਣਕਾਰੀਆਂ ਜਾਰੀ ਕੀਤੀਆਂ। ਜੇਕਰ ਉਹਨਾਂ ਜਾਣਕਾਰੀਆਂ ਤੇ ਜਾਈਏ ਤਾਂ ਪੰਜਾਬ ਦੇ ਵਿੱਚ ਅਜੇ ਵੀ ਮਾਨਸੂਨ 20 ਤਰੀਕ ਤੱਕ ਹੈਗਾ, ਮੀਂਹ ਪੈਣ ਦੀਆਂ ਸੰਭਾਵਨਾਵਾਂ ਅਜੇ ਵੀ ਗਈਆਂ ਨਹੀਂ ਤੇ ਕਈ ਵਾਰ ਮਾਨਸੂਨ ਦੇ ਜਾਣ ਤੋਂ ਬਾਅਦ ਵੀ ਕੁਝ ਮੀਂਹ ਪੈ ਜਾਂਦੇ ਨੇ। ਪਰ ਇਸ ਵਾਰ ਆਮ ਨਾਲੋਂ ਜ਼ਿਆਦਾ, ਕਹਿੰਦੇ ਜੀ 51% ਵੱਧ, ਜਿੰਨਾ ਕੁੱਲ ਮੀਂਹ ਪੈਣਾ ਉਹਦੇ ਨਾਲੋਂ 51% ਜ਼ਿਆਦਾ ਮੀਂਹ ਪੰਜਾਬ 'ਚ ਪਿਆ। ਹਰਿਆਣਾ ਦੇ ਵਿੱਚ 41% ਮੀਂਹ ਵੱਧ ਪਿਆ। ਇਹਦੇ ਨਾਲ ਕਹਿੰਦੇ ਜੀ ਮਤਲਬ ਜਿੰਨਾ ਸਾਡਾ ਨੁਕਸਾਨ ਹੋਇਆ ਉਹ ਇੱਕ ਸਵਾਲ ਖੜ੍ਹਾ ਹੈ। ਮੌਸਮ ਵਿਭਾਗ ਕਹਿੰਦਾ ਕਿ ਮਾਨਸੂਨ ਦੀ ਪੱਛਮੀ ਰਾਜਸਥਾਨ ਤੋਂ ਵਿਦਾਇਗੀ ਸ਼ੁਰੂ ਹੋ ਗਈ ਹੈ ਤੇ ਪੰਜਾਬ ਹਰਿਆਣਾ 'ਚ 20 ਤੱਕ ਸੰਭਵ ਹੈ ਕਿ 20 ਸਤੰਬਰ ਤੱਕ ਇਹਦੀ ਵਿਦਾਇਗੀ ਹੋ ਜਾਵੇ। ਪਰ ਕੁੱਲ ਮਿਲਾ ਕੇ ਮੰਨਿਆ ਜਾ ਰਿਹਾ ਕਿ ਦੇਸ਼ ਦੇ ਵਿੱਚ ਸਮੁੱਚੇ ਮਾਨਸੂਨ ਦੀ ਵਿਦਾਇਗੀ ਹੁੰਦਿਆਂ ਹੁੰਦਿਆਂ 15 ਅਕਤੂਬਰ ਆ ਜਾਣੀ ਹੈ। ਮਤਲਬ ਜੇ ਇੱਕ ਮਹੀਨਾ ਪੂਰੇ ਮੁਲਕ 'ਚੋਂ ਜੇ ਮਾਨਸੂਨ ਦੀ ਜਾਣ ਦੀ ਗੱਲ ਕਰੀਏ। ਪਰ ਜਦੋਂ ਪੰਜਾਬ ਖਿੱਤੇ ਦੇ ਹਵਾਲੇ ਨਾਲ ਗੱਲ ਕਰਦੇ ਹਾਂ ਤਾਂ ਕਹਿੰਦੇ ਜੀ ਇੱਕ ਸਵਾਲ ਤਾਂ ਸਭ ਤੋਂ ਵੱਡਾ ਜਿਹੜਾ ਸਿਸਟਮ ਦੇ ਮੂਹਰੇ, ਸਰਕਾਰਾਂ ਦੇ ਮੂਹਰੇ ਖੜ੍ਹਾ ਹੈ, ਉਹ ਤੋਂ ਸਾਰੀਆਂ ਧਿਰਾਂ ਭਗੌੜਾ ਨੇ। ਆ ਗਏ ਪ੍ਰਧਾਨ ਮੰਤਰੀ ਜੀ ਵੀ ਆ ਗਏ, ਵਿਰੋਧੀ ਧਿਰ ਦੇ ਲੀਡਰ ਵੀ ਆ ਗਏ, ਤੁਹਾਡੇ ਮੰਤਰੀ ਸੰਤਰੀ ਵੀ ਆ ਗਏ, ਪੰਜਾਬ ਦੇ ਅਫਸਰ ਅਧਿਕਾਰੀ ਵੀ ਆ ਗਏ, ਮੈਂ ਵਿਰੋਧੀ ਦਲਾਂ ਦੇ ਲੀਡਰਾਂ ਦੀਆਂ ਵੀ ਇੱਥੇ ਹਾਜ਼ਰੀਆਂ ਲੱਗ ਗਈਆਂ, ਚਾਹੇ ਮਤਲਬ ਜਿਹੜਾ ਵੀ ਆਵੇ ਜੀ, ਸਾਡਾ ਇੰਚਾਰਜ ਆ ਗਿਆ ਜੀ, ਸਾਡਾ ਸੁਪਰੀਮੋ ਆ ਗਿਆ ਜੀ, ਪਹਿਲਾ ਸਾਬਕਾ ਡਿਪਟੀ ਸੀਐਮ ਆ ਗਿਆ ਜੀ, ਪਤਾ ਨਹੀਂ ਕਿੰਨੇ ਕਿੰਨੇ ਆ ਗਏ। ਪਰ ਅੱਜ ਤੱਕ ਇਹਦਾ ਜਵਾਬ ਕਿਸੇ ਨੇ ਨਹੀਂ ਦਿੱਤਾ ਕਿ ਜਨਾਬ ਇਹ ਹੜ੍ਹ ਕੁਦਰਤੀ ਸੀ, ਇਹ ਹੜ੍ਹ ਮਨੁੱਖੀ ਕੁਤਾਹੀ ਚੋਂ ਸੀ ਜਾਂ ਇਹ ਸਾਜ਼ਿਸ਼ ਚੋਂ ਸੀ। ਕੀ ਜਦੋਂ ਲੋਕਾਂ ਦੇ ਮਨਾਂ 'ਚ ਇਹ ਸਵਾਲ ਘਰ ਕਰ ਰਿਹਾ, ਬੀਬੀਐਮਬੀ ਦੀ ਪ੍ਰੈਸ ਕਾਨਫਰੰਸ ਜਦੋਂ ਸ਼ੰਕੇ ਸ਼ੁਬੇ ਪੈਦਾ ਕਰ ਰਹੀ ਹੈ, ਮੁੱਖ ਮੰਤਰੀ ਤੋਂ ਲੈ ਕੇ ਵਿਰੋਧੀ ਧਿਰਾਂ ਦੇ ਲੀਡਰਾਂ ਦੇ ਬਿਆਨ ਜਦੋਂ ਕਈ ਸ਼ੰਕੇ ਸ਼ੁਬੇ ਪੈਦਾ ਕਰ ਰਹੇ ਨੇ, ਮਾਹਿਰਾਂ ਦੀ ਰਾਏ ਕਈ ਤਰ੍ਹਾਂ ਦੀ ਸਵਾਲ ਖੜ੍ਹੇ ਕਰ ਰਹੀ ਹੈ ਕਿ ਪਹਿਲਾਂ ਡੈਮ ਖਾਲੀ ਕਿਉਂ ਨਹੀਂ ਰੱਖੇ, ਸਮਾਂ ਰਹਿੰਦਿਆਂ ਪਾਣੀ ਰਿਲੀਜ਼ ਕਰਨਾ ਸ਼ੁਰੂ ਕਿਉਂ ਨਹੀਂ ਕੀਤਾ, ਅਚਾਨਕ ਪਾਣੀ ਕਿਉਂ ਛੱਡਿਆ, ਡੈਮਾਂ ਦੇ ਪ੍ਰਬੰਧਾਂ ਦੇ ਲਈ ਸਥਾਨਕ ਜਿਹੜੇ ਮਤਲਬ ਕਿ ਰਿਪੇਰੀਅਨ ਸਿਧਾਂਤ ਦੇ ਤਹਿਤ ਨਹੀਂ ਆਉਂਦੇ ਸੂਬੇ, ਉਹਨਾਂ ਦੇ ਬੰਦੇ ਕਿਉਂ ਲਾਏ ਨੇ, ਆਪਣੇ ਉਰੇ ਸਥਾਨਕ ਬੰਦੇ ਕਿਉਂ ਨਹੀਂ ਹੈਗੇ? ਇਹ ਕਿੰਨੇ ਸਵਾਲ ਨੇ। ਪਰ ਕੀ ਕੇਂਦਰ ਸਰਕਾਰ ਨੇ ਦਮ ਭਰਿਆ ਕਿ ਅਸੀਂ ਕਰਾਉਂਦੇ ਹਾਂ ਜੀ ਜਾਂਚ, ਅਸੀਂ ਇਹ ਪਹਿਲ ਕਦਮੀ ਕਰਦੇ ਹਾਂ ਕਿ ਇੱਕ ਟੀਮ ਬਣਾਉਂਦੇ ਹਾਂ, ਉਹ ਪਾਣੀਆਂ ਦੇ ਮਾਹਰ ਵੀ ਹੋਣ, ਉਹ ਖੇਤੀ ਦੇ ਮਾਹਰ ਵੀ ਹੋਣ, ਉਹ ਸੂਬੇ ਸੱਭਿਆਚਾਰ ਦੇ ਮਾਹਰ ਵੀ ਹੋਣ, ਉਹ ਮੌਸਮ ਵਿਭਾਗ ਦੇ ਮਾਹਰ ਵੀ ਹੋਣ, ਉਹਦੇ ਵਿੱਚ ਜੁਡੀਸ਼ੀਅਲ ਦੇ ਬੰਦੇ ਵੀ ਹੋਣ, ਤੇ ਬਣਾ ਕੇ ਇੱਕ ਵੱਡੀ ਟੀਮ ਕਰੋ ਜੀ ਜਾਂਚ ਕਿ ਹੜ੍ਹ ਕੁਦਰਤੀ ਸੀ ਜਾਂ ਮਨੁੱਖੀ ਕੁਤਾਹੀ ਚੋਂ ਸੀ? ਜੇ ਕੁਦਰਤੀ ਸੀ ਤਾਂ ਉਹਦੇ ਵਿੱਚ ਕੀ ਇਹ ਡੈਮਾਂ ਨੇ ਕੋਈ ਵੱਖਰਾ ਰੋਲ ਨਿਭਾਤਾ ਕਿ ਪਾਣੀ ਦਾ ਕੁਦਰਤੀ ਵਹਾਅ ਹੋਰ ਤਰੀਕੇ ਨਾਲ ਹੁੰਦਾ, ਡੈਮ ਰੋਕ ਕੇ ਤੇ ਫਾਟਕ ਖੋਲ੍ਹ ਕੇ ਛੱਡੇ ਪਾਣੀ ਦਾ ਵਹਾਅ ਹੋਰ ਤਰੀਕਾ, ਜਾਂ ਇਹ ਮਨੁੱਖੀ ਕੁਤਾਹੀ ਸੀ, ਪਾਣੀ ਸੰਭਾਲਣ ਨੂੰ ਛੱਡਣ ਨੂੰ ਲੈ ਕੇ ਨੀਤੀ ਸਹੀ ਨਹੀਂ ਬਣ ਸਕੀ? ਪਰ ਜੇ ਮੁੱਖ ਮੰਤਰੀਆਂ ਨੂੰ ਵੀ ਇਤਲਾਹ ਸੀ ਤਾਂ ਉਹਨਾਂ ਨੇ ਵੀ ਕੋਈ ਇਹਦੇ ਤੇ ਨਜ਼ਰਸਾਨੀ ਨਹੀਂ ਕੀਤੀ, ਜਾਂ ਇਹਦੇ ਪਿੱਛੇ ਕੋਈ ਗਹਿਰੀ ਸਾਜ਼ਿਸ਼ ਸੀ ਇਸ ਖਿੱਤੇ ਪ੍ਰਤੀ, ਇਸ ਸੂਬੇ ਪ੍ਰਤੀ, ਇੱਥੋਂ ਦੇ ਲੋਕਾਂ ਪ੍ਰਤੀ, ਇੱਥੋਂ ਦੀ ਕਿਸਾਨੀ ਜਵਾਨੀ ਪ੍ਰਤੀ ਕੋਈ ਚਿੜ ਜਾਂ ਕਿੜ ਸੀ? ਇਹਨਾਂ ਸਵਾਲਾਂ ਦੇ ਜਵਾਬ ਦੇ ਲਈ ਨਾ ਕੇਂਦਰ ਸਰਕਾਰ ਅਜੇ ਤੱਕ ਸਾਹਮਣੇ ਆਈ ਹੈ ਕਿ ਹਾਂ ਅਸੀਂ ਕੋਈ ਸਿੱਟ ਬਣਾਉਂਦੇ ਹਾਂ, ਅਸੀਂ ਕੋਈ ਜਾਂਚ ਟੀਮ ਬਣਾਉਂਦੇ ਹਾਂ, ਅਸੀਂ ਕੋਈ ਇਨਕੁਆਇਰੀ ਕਰਾਉਂਦੇ ਹਾਂ। ਨਾ ਸੂਬਾਈ ਧਿਰ ਕੋਈ ਸਾਹਮਣੇ ਆਈ ਹੈ ਕਿ ਅਸੀਂ ਬਣਾ ਦਿੰਦੇ ਹਾਂ, ਨਾ ਵਿਰੋਧੀਆਂ ਵੱਲੋਂ ਇਹੋ ਜਿਹੀ ਕੋਈ ਜ਼ੋਰ ਨਾਲ ਮੰਗ ਕੀਤੀ ਜਾ ਰਹੀ ਆ। ਲੋਕਾਂ 'ਚ ਚਰਚਾ, ਜਵਾਬ ਕਿਹਨੇ ਦੇਣਾ ਇਹਦਾ? ਪਰ ਜਨਾਬ, ਪੰਜਾਬ ਜੰਮਿਆਂ ਨੂੰ ਕਹਿੰਦੇ ਨਿੱਤ ਮਹਿਮਾ। ਹੁਣ ਮੰਡੀ ਸ਼ੁਰੂ ਹੋ ਜਾਣੀ ਹੈ ਜੀ, 16 ਤਰੀਕ ਆ ਗਈ। 16 ਤਰੀਕ ਨੂੰ ਕਿਹੜਾ ਦੇਰ ਲੱਗਦੀ ਹੈ? ਮੰਡੀ 'ਚ ਪਤਾ ਨਹੀਂ ਪ੍ਰਬੰਧ ਸਰਕਾਰ ਨੇ ਕੀਤੇ ਕਿ ਨਹੀਂ ਕੀਤੇ, ਪਰ ਅਖਬਾਰਾਂ 'ਚ ਅੱਜ ਇਸ਼ਤਿਹਾਰ ਪੂਰੇ ਭਰੇ ਆ। ਹਰ ਅਖਬਾਰ ਦੇ ਉੱਤੇ ਮੁੱਖ ਮੰਤਰੀ bhagwantmann ਦੀ ਫੋਟੋ ਲਾ ਕੇ ਮੰਡੀ ਬੋਰਡ ਵੱਲੋਂ ਇਸ਼ਤਿਹਾਰ ਜਾਰੀ ਕਰਤਾ ਕਿ ਲਓ ਜੀ, ਪ੍ਰਬੰਧ ਪੂਰੇ ਆ। ਉਹ ਭਰਾਵਾ, ਹੜ੍ਹ ਪੀੜਤ ਖੇਤਰਾਂ 'ਚ ਵੀ ਜਿਹੜਾ ਖੇਤਰ ਬਚ ਗਿਆ ਮਾੜਾ ਮੋਟਾ ਉੱਥੇ, ਉਹਨਾਂ ਨੇ ਕਿੱਥੇ ਮੰਡੀ 'ਚ ਵੇਚਣ ਜਾਣਾ? ਮੰਡੀਆਂ ਦਾ ਪ੍ਰਬੰਧ ਹੋ ਗਿਆ ਉੱਥੇ? ਪੂਰੇ ਪੰਜਾਬ ਦੇ ਵਿੱਚ ਤੁਸੀਂ ਕੋਈ ਨਿਯਮਾਵਲੀ ਤੈਅ ਕਰ ਲਈ ਕਿ ਇਸ ਵਾਰ ਮੀਂਹ ਤਾਂ 51% ਜ਼ਿਆਦਾ ਪੈਣ ਦੀਆਂ ਗੱਲਾਂ ਆ ਗਈਆਂ ਸਾਹਮਣੇ, ਤੁਸੀਂ ਕਿਹੜੀ ਹਦਾਇਤ ਜਾਰੀ ਕੀਤੀ? ਤੁਸੀਂ ਕੇਂਦਰ ਨਾਲ ਕਿਹੜਾ ਰਾਬਤਾ ਕੀਤਾ? ਤੁਸੀਂ ਖਰੀਦ ਏਜੰਸੀਆਂ ਨਾਲ ਕੀ ਰਾਬਤਾ ਕੀਤਾ ਕਿ ਬਈ ਨਮੀ ਵਾਲੀ ਝੋਨਾ ਵੀ ਉਵੇਂ ਹੀ ਚੱਕੋਗੇ? ਕਿਉਂਕਿ ਨਮੀ ਵੱਧ ਹੋਊਗੀ, ਜੇ ਮੀਂਹ ਵੱਧ ਪਏ ਨੇ ਤਾਂ ਫਸਲ 'ਚ ਨਮੀ ਹੋਊਗੀ ਜਨਾਬ, ਤੇ ਉੱਥੇ ਤਾਂ ਅਗਲਿਆਂ ਨੇ ਕਾਟ ਲਾ ਕੇ ਉਹ ਮਾਰਨੀ ਹੈ। ਤੇ ਪਹਿਲਾਂ ਹੀ ਜਿਹੜੀ ਬਾਸਮਤੀ ਆਈ ਆ ਮੰਡੀਆਂ 'ਚ, ਉਹਦਾ ਭਾਅ ਡਿੱਗ ਗਿਆ, 3400 3800 ਤੋਂ ਸ਼ੁਰੂ ਹੋ ਕੇ ਉਹ 2400 2500 ਤੇ ਆ ਗਈ ਉਹ ਤਾਂ। ਮਤਲਬ ਇੱਥੋਂ ਚੱਕ ਕੇ ਕੰਪਨੀਆਂ ਆਪਣੇ ਥੈਲਿਆਂ 'ਚ ਪਾ ਕੇ, ਆਪਣੇ ਇਸ਼ਤਿਹਾਰ ਟੈਗ ਲਾ ਕੇ ਆਪਣੇ ਹੀ ਮੌਲਾਂ ਦੇ ਵਿੱਚ ਪੰਜਾਬ ਦੇ ਹੀ ਦੇਸ਼ ਦੇ ਲੋਕਾਂ ਨੂੰ ਦੁੱਗਣੇ ਚੌਗਣੇ ਭਾਅ ਤੇ ਵੇਚਦੇ ਨੇ, ਪਰ ਮੰਡੀਆਂ 'ਚ ਚੱਕਣ ਲੱਗੇ ਉਹ 'ਚ ਨਮੀ ਵੀ ਦਿਖੂਗੀ ਜੀ, ਉਹ 'ਚ ਟੋਟਾ ਵੀ ਦਿਖੂਗਾ ਜੀ, ਉਹ 'ਚ ਕਾਟ ਵੀ ਦਿਖੂਗੀ, ਉਹ 'ਚ ਕਮੀ ਵੀ ਦਿਖੂਗੀ। ਉਹਦੇ ਲਈ ਕੀ ਕਰਨਾ ਜੀ? ਕੋਈ ਹੈ? ਸੋ ਨਵੀਂ ਚੁਣੌਤੀ ਖੜੀ ਹੈ ਸਾਡੇ ਮੂਹਰੇ। ਨਾ ਅਸੀਂ ਹੜ੍ਹਾਂ ਦੀ ਜਾਂਚ ਕਰਾ ਪਾ ਰਹੇ ਹਾਂ, ਨਾ ਅਸੀਂ ਮੰਡੀ ਦੇ ਪ੍ਰਬੰਧਾਂ ਲਈ ਤਿਆਰ ਹਾਂ, ਕਿਉਂਕਿ ਬਾਸਮਤੀ ਤਾਂ ਐਮਐਸਪੀ ਦੇ ਘੇਰੇ 'ਚ ਵੀ ਨਹੀਂ ਆਉਂਦੀ, ਤੇ ਬਾਕੀ ਫਸਲ ਜਿਹੜੀ ਐਮਐਸਪੀ ਤੇ ਝੋਨਾ ਚੱਕ ਹੋਣਾ, ਉਹਦੇ ਵਿੱਚ ਤੁਸੀਂ ਨਮੀ ਦਾ ਹਵਾਲਾ ਵੀ ਦੇਣਾ। ਤੇ ਫਿਰ ਸਰਕਾਰ ਕਿੱਥੇ ਹੈ ਜੀ? ਇਸ਼ਤਿਹਾਰ ਲਾ ਕੇ, ਖਰੀਦ ਦੀ ਤਰੀਕ ਐਲਾਨ ਕੇ ਇਹੀ ਕੰਮ ਕਰਨਾ ਸਰਕਾਰਾਂ ਦਾ ਕੰਮ ਹੈ? ਜਾਂ ਕੇਂਦਰ ਨਾਲ, ਖਰੀਦ ਏਜੰਸੀਆਂ ਨਾਲ, ਉਹਨਾਂ ਨਾਲ ਰਾਬਤਾ ਕਰਕੇ, ਸ਼ੈਲਰ ਵਾਲਿਆਂ ਨਾਲ ਰਾਬਤਾ ਕਰਕੇ ਇਹ ਤੈਅ ਕਰਨਾ ਕਿ ਵੀ ਕਾਟ ਨਹੀਂ ਲੱਗਣ ਦਿਆਂਗੇ? ਜਥੇਬੰਦੀਆਂ ਨੇ ਕਿਹਾ ਕਿ ਨਹੀਂ ਲੱਗਣ ਦਿੰਦੇ, ਫਿਰ ਕਹਿਣਗੇ ਜੀ ਜਾਣ ਕੇ ਪਿੱਟਦੇ ਆ। ਇਹ ਸਵਾਲ ਵੱਡਾ ਹੋਊਗਾ। ਇਹ ਸਭ ਦੇ ਦਰਮਿਆਨ ਇੱਕ ਹੋਰ ਕਹਿੰਦੇ ਮੁਸ਼ਕਲ ਨਾਲ ਦੋ ਚਾਰ ਹੋ ਰਹੀ ਹੈ ਪੰਜਾਬ ਦੀ ਕਿਸਾਨੀ। ਪੰਜਾਬ ਦੇ 7 ਜ਼ਿਲ੍ਹਿਆਂ 'ਚ 9000 ਤੋਂ ਲੈ ਕੇ 10,000 ਏਕੜ ਤੱਕ ਕਹਿੰਦੇ ਰਕਬਾ ਇਹੋ ਜਿਹਾ ਸਾਹਮਣੇ ਆ ਰਿਹਾ ਜਿੱਥੇ ਫਸਲ ਤਿਆਰ ਹੈ, ਝੋਨਾ ਕਟਾਈ ਵੱਲ ਨੂੰ ਵਧ ਰਿਹਾ, ਹਫ਼ਤੇ 10 ਦਿਨ 15 ਦਿਨਾਂ ਬਾਅਦ ਫਸਲਾਂ ਦੀ ਵਾਢੀ ਉੱਥੇ ਸ਼ੁਰੂ ਹੋ ਜਾਣੀ ਹੈ। ਪਰ ਉੱਥੇ ਕਹਿੰਦੇ ਜੀ ਇੱਕ ਚਾਈਨੀਜ਼ ਵਾਇਰਸ ਨੇ ਹਮਲਾ ਕੀਤਾ। ਉਹ ਵਾਇਰਸ ਇਹੋ ਜਿਹਾ ਕਹਿੰਦੇ ਕਿ ਵੀ ਜਿਹੜਾ ਸਾਡਾ ਖੇਤੀਬਾੜੀ ਯੂਨੀਵਰਸਿਟੀ ਹੈ ਲੁਧਿਆਣੇ ਵਾਲੀ, ਉਹਨਾਂ ਦੀਆਂ ਮਾਹਿਰ ਟੀਮਾਂ ਨੇ ਵੀ ਜਿਹੜੇ ਦੌਰੇ ਕੀਤੇ, ਕਹਿੰਦੇ ਉਹਨਾਂ ਨੇ ਵੀ ਹੱਥ ਖੜ੍ਹੇ ਕਰਤੇ ਕਿ ਵੀ ਹੁਣ ਇਹਦੇ ਤੇ ਕੋਈ ਛਿੜਕਾਅ ਕਰਕੇ ਨਵਾਂ ਖਰਚਾ ਨਾ ਕਰੋ, ਹੁਣ ਦਾਣਾ ਦੁਬਾਰਾ ਨਹੀਂ ਪੈਦਾ ਹੋਣ ਲੱਗਿਆ, ਹੁਣ ਇਹ ਚੋਂ ਦਾਣਾ ਨਿਕਲਣਾ ਨਹੀਂ। ਮਤਲਬ ਉਹ ਕਹਿੰਦੇ ਐਸਾ ਵਾਇਰਸ ਹੈ ਕਿ ਪੱਕੀ ਫਸਲ ਤੇ ਹਮਲਾ ਕਰਦਾ ਤੇ ਦਾਣਾ ਝੜ ਜਾਂਦਾ ਜਾਂ ਵਿੱਚੇ ਖਤਮ ਹੋ ਰਿਹਾ। ਮੇਰੇ ਮੂਹਰੇ ਰਿਪੋਰਟ ਪਈ ਹੈ। ਹੜ੍ਹ ਪ੍ਰਭਾਵਿਤ ਖੇਤਰਾਂ ਤੋਂ ਬਾਅਦ ਕਹਿੰਦੇ ਪੰਜਾਬ ਦੇ ਲਈ ਨਵੀਂ ਚੁਣੌਤੀ ਹੈ। ਪੰਜਾਬ ਦੇ 7 ਜ਼ਿਲ੍ਹਿਆਂ 'ਚ 9000 ਤੋਂ ਲੈ ਕੇ 10,000 ਏਕੜ ਤੱਕ ਝੋਨਾ ਚੌਲ ਬਰਬਾਦ ਹੋ ਗਿਆ, ਚਾਈਨੀਜ਼ ਵਾਇਰਸ ਨੇ ਮਾਰ ਕੀਤੀ ਹੈ। ਰੋਪੜ ਜ਼ਿਲ੍ਹਾ, ਸ੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹਾ, ਮੋਹਾਲੀ ਜ਼ਿਲ੍ਹਾ, ਮਾਨਸਾ, ਸੰਗਰੂਰ, ਪਟਿਆਲਾ ਤੇ ਪਠਾਨਕੋਟ, ਕਹਿੰਦੇ ਇਹਨਾਂ ਖੇਤਰਾਂ 'ਚ ਜ਼ਿਆਦਾ ਮਾਰ ਦੇਖੀ ਗਈ ਹੈ। ਆਲੇ ਦੁਆਲੇ ਹੁਣ ਇਹ ਤਾਂ ਹੈ ਨਹੀਂਗਾ ਕਿ ਵਾਇਰਸ ਨੇ ਹਮਲਾ ਸਿਰਫ ਜ਼ਿਲ੍ਹਾ ਦੇਖ ਕੇ ਕਰਨਾ ਕਿ ਆਹ ਵੱਟ ਤੋਂ ਪਰਲੇ ਜ਼ਿਲ੍ਹੇ ਦੀ ਫਸਲ ਸ਼ੁਰੂ ਹੋਈ ਉੱਥੇ ਨਹੀਂ, ਮਤਲਬ ਜ਼ਿਆਦਾ ਮਾਰ ਇਹਨਾਂ ਜ਼ਿਲ੍ਹਿਆਂ 'ਚ ਪਈ ਆ ਕਹਿੰਦੇ। ਤੇ ਕਹਿੰਦੇ 2023-24 ਦੇ ਵਿੱਚ ਇਸ ਵਾਇਰਸ ਦੀ ਕਿਤੇ ਕੋਈ ਦਰਜ ਨਹੀਂ ਕੀਤਾ ਗਿਆ ਸੀ ਰਿਕਾਰਡ, ਪਰ ਹੁਣ ਨੁਕਸਾਨ ਦਾ ਜੇ ਅੰਦਾਜ਼ਾ ਲਾਉਣਾ ਔਖਾ ਕਹਿੰਦੇ। ਪਰ ਜਿਹੜੇ ਮਾਹਰ ਨੇ ਉਹਨਾਂ ਨੇ ਇਹ ਗੱਲ ਦੇਖੀ ਹੈ ਕਿ ਇਹਦੇ ਤੇ ਜਿਹੜੇ ਕੀੜੇ ਮਾਰ ਦਵਾਈਆਂ ਵਗੈਰਾ, ਉਹ ਦਵਾਈ ਛਿੜਕਾਅ, ਉਹ ਵੀ ਕੰਮ ਨਹੀਂ ਕਰ ਰਿਹਾ। ਤੇ ਖੇਤੀ ਮਾਹਿਰਾਂ ਨੇ ਕਹਿੰਦੇ ਇਹਦੀ ਜਾਂਚ ਕਰਨ ਤੋਂ ਬਾਅਦ ਕਿਹਾ ਕਿ ਵਾਇਰਸ ਇੰਨਾ ਖਤਰਨਾਕ ਹੈ ਕਿ ਪੱਕੀ ਹੋਈ ਫਸਲ ਤੇ ਹਮਲਾ ਕਰ ਰਿਹਾ ਤੇ ਉਹ ਤੋਂ ਬਾਅਦ ਉਹ ਅੰਦਰ ਹੀ ਦਾਣਾ ਖਤਮ ਹੋ ਜਾਂਦਾ ਹੈ। ਤੇ ਇਸ ਲਈ ਕਹਿੰਦੇ ਕਿ ਇਹ ਇੱਕ ਨਵੀਂ ਮੁਸ਼ਕਲ ਨਾਲੋਂ ਇੱਥੇ ਜੀ ਗਰਦੌਰੀ ਕਦੋਂ ਹੋਊਗੀ ਤੇ ਉੱਥੇ ਕਦੋਂ ਹੋਊਗੀ, ਗਰਦੌਰੀ ਕਰਾ ਕੇ ਜੀ ਅਸੀਂ ਦੇ ਦੇਣੇ ਆ ਜੀ ਮੁਆਵਜ਼ੇ, 30 ਦਿਨਾਂ 'ਚ ਚੈੱਕ, 40 ਦਿਨਾਂ 'ਚ ਚੈੱਕ, ਉਹ ਸਵਾਲ ਅਜੇ ਖੜ੍ਹੇ ਨੇ। ਪਰ ਨਵੀਂ ਮੁਸ਼ਕਲ ਪੰਜਾਬ ਦੇ ਮੂਹਰੇ ਇੱਕ ਹੋਰ ਆ ਖੜ੍ਹੀ ਹੋਈ ਹੈ। ਭਾਰਤ ਪਾਕਿਸਤਾਨ ਦਾ ਮੈਚ ਹੋ ਗਿਆ ਜੀ, ਭਾਰਤ ਨੇ ਮੈਚ ਜਿੱਤ ਲਿਆ ਜੀ। ਕਹਿੰਦੇ ਜੀ ਰੋਸਾ ਦਿਖਾਤਾ ਜੀ ਭਾਰਤੀ ਖਿਡਾਰੀਆਂ ਨੇ ਜੀ, ਹੱਥ ਨਹੀਂ ਮਿਲਾਇਆ ਜੀ ਟੌਸ ਮੌਕੇ ਵੀ, ਮੈਚ ਜਿੱਤਣ ਤੋਂ ਬਾਅਦ ਵੀ ਜੀ। ਜਿਹੜਾ ਪਹਿਲਗਾਮ ਹਮਲਾ ਹੈ ਮਿਸ਼ਨ ਸੰਦੂਰ ਨਾਲ, ਤੁਸੀਂ ਉਹ ਤੋਂ ਬਾਅਦ ਕਹਿੰਦੇ ਜੀ ਅਸੀਂ ਸਾਰੇ ਸਮਝੌਤੇ ਰੱਦ ਕਰਤੇ, ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਬੰਦ ਹੈ ਜੀ, ਵਪਾਰ ਵੀ ਬੰਦ ਹੈ ਜੀ, ਸਾਂਝ ਵੀ ਬੰਦ ਹੈ ਜੀ, ਹੈ ਨਾ, ਕੋਈ ਉਹਨਾਂ ਨਾਲ ਤਾਲੁਕਾਤ ਨਹੀਂ ਰੱਖਿਆ ਜਾਊਗਾ ਜੀ। ਕ੍ਰਿਕਟ ਮੈਚ ਲਈ ਸਾਰਾ ਕੁਝ ਵਾਜਬ ਹੈ ਜੀ। ਵਪਾਰ ਦਾ ਮਸਲਾ, ਕਾਰੋਬਾਰ ਦਾ ਮਸਲਾ, ਲੀਡਰ ਦੇ ਮੁੰਡੇ ਦਾ ਕੰਮ ਹੈ। ਮੁੱਖ ਮੰਤਰੀ bhagwantmann ਕਹਿੰਦੇ ਵੀ ਇੱਕ ਵੱਡੇ ਲੀਡਰ ਦਾ ਮੁੰਡਾ ਅਗਵਾਈ ਕਰਦਾ ਹੈ, ਇਸ ਲਈ ਕਹਿੰਦੇ ਕਿ ਇਹ ਧੰਦਾ ਤਾਂ ਚੱਲੂਗਾ।
ਦਲਜੀਤ ਦੋਸਾਂਝ ਦੀ ਫਿਲਮ ਦੇ ਵਿੱਚ ਪਾਕਿਸਤਾਨੀ ਕਲਾਕਾਰਾਂ ਨੇ ਕੰਮ ਕੀਤਾ ਸੀ, ਇਸ ਲਈ ਉਹ ਫਿਲਮ ਨਹੀਂ ਰਿਲੀਜ਼ ਹੋਊਗੀ ਜੀ। ਉਹ ਦੇਸ਼ ਵਿਰੋਧੀ ਕੰਮ ਹੈ ਜੀ ਫਿਰ ਜੇ ਫਿਲਮ ਰਿਲੀਜ਼ ਹੁੰਦੀ ਹੈ। ਜਿਹੜੀ ਫਿਲਮ ਪਹਿਲਗਾਮ ਹਮਲੇ ਤੋਂ ਪਹਿਲਾਂ ਬਣੀ, ਉਹ ਫਿਲਮ ਰਿਲੀਜ਼ ਨਹੀਂ ਹੋ ਸਕਦੀ। ਉਸ ਘਟਨਾ ਤੋਂ ਬਾਅਦ ਕ੍ਰਿਕਟ ਮੈਚ ਅੱਜ ਵੀ ਹੋ ਸਕਦਾ। ਬਹੁ ਗਿਣਤੀ ਦੇਸ਼ ਵਾਸੀ ਕਹਿ ਰਹੇ ਸੀਗੇ ਫਿਰ ਉਹ ਨਾ ਕਰੋ, ਪਰ ਤੁਸੀਂ ਕਰਾਇਆ ਜਨਾਬ, ਕਿਉਂਕਿ ਤੁਹਾਡਾ ਪੈਸੇ ਨਾਲ ਜੁੜਿਆ ਖੇਡ ਹੈ। ਕਰਤਾਰਪੁਰ ਸਾਹਿਬ ਦਾ ਲਾਂਘਾ ਉਧਰੋਂ ਬੰਦ ਨਹੀਂਗਾ, ਇਧਰੋਂ ਅਜੇ ਤੱਕ ਖੋਲ੍ਹਣ ਨੂੰ ਤਿਆਰ ਨਹੀਂ, ਪਰ ਤੁਸੀਂ ਇੱਥੇ ਹੀ ਨਹੀਂ ਰੁਕੇ। ਸਵਾਲ ਤਾਂ ਇਹ ਤੋਂ ਅੱਗੇ ਵੀ ਖੜਾ ਹੋ ਗਿਆ। ਹੁਣ ਕਹਿੰਦੇ ਜੀ ਕਿ ਮਾਹੌਲ ਤਣਾਅਪੂਰਨ ਹੈ, ਇਸ ਲਈ ਜੀ ਸਿੱਖ ਜਥੇ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਪਾਕਿਸਤਾਨ ਨਹੀਂ ਜਾਣਗੇ। ਪੰਜਾਬ ਸਣੇ ਵੱਖ-ਵੱਖ ਸੂਬਿਆਂ ਤੋਂ ਜਿੱਥੋਂ ਸ਼ਰਧਾਲੂ ਜਾਂਦੇ ਨੇ, ਉਹਨਾਂ ਸੂਬਿਆਂ ਨੂੰ ਜੀ ਭਾਰਤ ਸਰਕਾਰ ਨੇ ਸੂਚਿਤ ਕਰਤਾ। ਵਾਹ, ਮੈਚ ਲਈ ਨਿਯਮ ਹੋਰ, ਫਿਲਮ ਲਈ, ਸ਼ਰਧਾਲੂਆਂ ਲਈ, ਸਿੱਖ ਜਥਿਆਂ ਲਈ, ਪੰਜਾਬ ਲਈ ਨਿਯਮ ਹੋਰ। ਬੜਾ ਸੋਹਣਾ ਤੁਹਾਡਾ। ਇਹ ਕੌਣ ਬੇਗਾਨਗੀ ਪੈਦਾ ਕਰ ਰਿਹਾ? ਤੁਸੀਂ ਕਹਿੰਦੇ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਅਸੀਂ ਬੰਦ ਨਹੀਂ ਕਰਾਂਗੇ, ਸਾਡੇ ਸਿੱਖ ਸ਼ਰਧਾਲੂ ਜਾਣਗੇ। ਤੁਸੀਂ ਕਹਿੰਦੇ ਕਿ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੋਵੇ, ਚਾਹੇ ਹੋਰ ਤਿਉਹਾਰ ਹੋਣ, ਚਾਹੇ ਹੋਰ ਦਿਹਾੜੇ ਹੋਣ, ਚਾਹੇ ਵਿਸਾਖੀ ਦਾ ਮੌਕਾ ਹੋਵੇ, ਸਿੱਖ ਜਥੇ ਜੇ ਪਾਕਿਸਤਾਨ ਜਾਣਾ ਚਾਹਣਗੇ ਅਸੀਂ ਭੇਜਾਂਗੇ, ਸਾਡੇ ਭਾਰਤ ਦੇ ਜਥੇ ਨੇ ਉਹ ਜਾਣਗੇ। ਪਾਕਿਸਤਾਨ ਦੇਖੇ ਕਿ ਉਹਨੇ ਕੀ ਕਰਨਾ। ਪਰ ਨਹੀਂ, ਪਾਕਿਸਤਾਨ ਕਹਿੰਦਾ ਸਿੱਖ ਸ਼ਰਧਾਲੂਆਂ ਲਈ ਸਾਡੇ ਦਰਵਾਜ਼ੇ ਖੁੱਲ੍ਹੇ ਨੇ। ਕਰਤਾਰਪੁਰ ਸਾਹਿਬ ਜੇ ਪਾਣੀ ਭਰਦਾ ਤਾਂ ਉੱਥੋਂ ਦੇ ਪ੍ਰਧਾਨ ਮੰਤਰੀ ਕਹਿੰਦੀ ਸਭ ਤੋਂ ਪਹਿਲਾਂ ਪਾਣੀ ਕਢਾਓ। ਮੁੱਖ ਮੰਤਰੀ, ਮਾਫ ਕਰਨਾ, ਲਹਿੰਦੇ ਪੰਜਾਬ ਦੇ ਮੁੱਖ ਮੰਤਰੀ ਕਹਿੰਦੀ ਪਹਿਲਾਂ ਉੱਥੇ ਪਾਣੀ ਕਢਾਓ ਤਾਂ ਕਿ ਗੁਰੂ ਘਰ ਸਾਫ਼ ਹੋ ਸਕੇ ਤੇ ਸਿੱਖ ਸ਼ਰਧਾਲੂਆਂ ਦੇ ਅਕੀਦਤ ਦੀ ਸਥਾਨ ਹੈ। ਉਹ ਕਹਿੰਦੇ ਜਦੋਂ ਇੱਥੋਂ 48 ਘੰਟੇ ਜਾਣ ਦੀ ਹਦਾਇਤ ਹੋਈ, ਕਹਿੰਦੇ ਸਿੱਖ ਸ਼ਰਧਾਲੂ ਨੂੰ ਛੱਡ ਕੇ ਬਾਕੀ ਸਾਰੇ ਜਾਣ। ਉਹ ਆਪਣਾਪਣ ਦਿਖਾਉਂਦੇ ਨੇ ਤੇ ਜਿਹੜੇ ਆਪਣੇ ਨੇ ਉਹ ਬੇਗਾਨਗੀ ਦਿਖਾਉਂਦੇ ਨੇ। ਫਿਰ ਤੁਸੀਂ ਕਿਸ ਨੂੰ ਗਲ ਲਾਉਣਾ ਚਾਹੁੰਦੇ ਹੋ, ਕਿਸ ਨੂੰ ਦੂਰ ਕਰਨਾ ਚਾਹੁੰਦੇ ਹੋ? ਇਹ ਸਵਾਲ ਤੁਹਾਡੇ ਲਈ ਵੱਡਾ ਖੜਾ ਹੈ। ਸੋ ਮੈਚ ਹੋ ਸਕਦਾ, ਜਥੇ ਨਹੀਂ ਜਾ ਸਕਦੇ। ਇਸ ਨੇ ਇੱਕ ਨਵਾਂ ਸਵਾਲ ਖੜਾ ਕਰ ਦਿੱਤਾ। ਇਸ ਤੋਂ ਅਗਾਂਹ ਕਹਿੰਦੇ ਜੀ ਮਿਸ਼ਨ ਸੰਧੂਰ ਵੀ ਹੋਇਆ ਤੇ ਮਿਸ਼ਨ ਮਹਾਦੇਵ ਵੀ ਹੋਇਆ। ਮਿਸ਼ਨ ਸੰਧੂਰ ਦੇ ਵਿੱਚ ਜਿਹੜੇ ਫੌਜੀਆਂ ਜਵਾਨਾਂ ਨੇ ਯੋਗਦਾਨ ਪਾਇਆ ਤੇ ਮਿਸ਼ਨ ਮਹਾਦੇਵ ਦੇ ਵਿੱਚ ਜਿਨ੍ਹਾਂ ਨੇ ਯੋਗਦਾਨ ਪਾਇਆ, ਉਹਨਾਂ ਫੌਜੀ ਜਵਾਨਾਂ ਦਾ ਅਮਿਤ ਸ਼ਾਹ ਜੀ ਨੇ ਸਨਮਾਨ ਕੀਤਾ ਤੇ ਉਹ ਸਨਮਾਨ ਦੀਆਂ ਵੀਡੀਓ, ਖਬਰਾਂ, ਤਸਵੀਰਾਂ ਵੱਖ-ਵੱਖ ਟੀਵੀ ਚੈਨਲਾਂ ਤੇ ਪ੍ਰਕਾਸ਼ਿਤ ਹੋਈਆਂ, ਅਖਬਾਰਾਂ ਦਾ ਹਿੱਸਾ ਬਣੀਆਂ, ਸੁਰਖੀਆਂ ਬਣੀਆਂ। ਇਸ ਨੇ ਸਵਾਲ ਖੜਾ ਕਰਤਾ ਕਿ ਇਹ ਢੰਗ ਤਰੀਕਾ ਤਾਂ ਦੁਨੀਆ ਦਾ ਕੋਈ ਮੁਲਕ ਨਹੀਂ ਅਪਣਾਉਂਦਾ।
ਕਿ ਆਪਣੇ ਫਰੰਟ ਤੇ ਲੜਨ ਵਾਲੇ ਫੌਜੀ ਜਵਾਨ ਜਿਹੜੇ ਦੁਸ਼ਮਣ ਮੁਲਕ ਨਾਲ ਜਾਂ ਅੱਤਵਾਦ ਨਾਲ ਜਾਂ ਅਜਿਹੀਆਂ ਸ਼ਰਾਰਤੀ ਅਨਸਰਾਂ ਨਾਲ ਲੜਨ ਤੇ ਉਹਨਾਂ ਨੂੰ ਮੁਕਾਬਲੇ 'ਚ ਮਾਰ ਗਿਰਾਉਣ, ਉਹਨਾਂ ਦੀਆਂ ਤਸਵੀਰਾਂ, ਉਹਨਾਂ ਦੀ ਪਹਿਚਾਣ, ਉਹਨਾਂ ਦੇ ਨਾਮ, ਉਹਨਾਂ ਦੀਆਂ ਫੋਟੋ, ਵੀਡੀਓ ਜਨਤਕ ਕੀਤੀਆਂ ਜਾਣ। ਕਹਿੰਦੇ ਭਾਰਤ 'ਚ ਹੋ ਸਕਦਾ ਕੰਮ, ਕਿਉਂਕਿ ਤੁਸੀਂ ਸਿਆਸਤ ਚਮਕਾਉਣੀ ਹੈ, ਉਹਨਾਂ ਦਾ ਸਨਮਾਨ ਨਹੀਂ ਕਰਨਾ। ਮੈਂ ਕਾਲਮ ਪੜ੍ਹ ਰਿਹਾ ਸੀਗਾ ਅਨਿਲ ਜੈਨ ਹੋਰਾਂ ਦਾ, ਉਹ ਕਾਲਮ ਧਿਆਨ ਮੰਗਦਾ। ਉਹ ਕਹਿੰਦੇ ਭਾਰਤੀ ਫੌਜ ਦੇ ਜਵਾਨਾਂ ਨੇ ਪਿਛਲੇ ਦਿਨੀਂ 28 ਜੁਲਾਈ ਨੂੰ ਆਪਰੇਸ਼ਨ ਮਹਾਦੇਵ ਨੂੰ ਅੰਜਾਮ ਦਿੱਤਾ। ਅੰਜਾਮ ਦਿੰਦਿਆਂ ਮਹਾਦੇਵ ਪਹਾੜੀਆਂ ਉੱਤੇ ਤਿੰਨ ਅੱਤਵਾਦੀ ਮਾਰ ਦਿੱਤੇ। ਸਰਕਾਰ ਨੇ ਦੱਸਿਆ ਕਿ ਇਹ ਤਿੰਨੋਂ ਅੱਤਵਾਦੀ ਪਾਕਿਸਤਾਨੀ ਸਨ। ਇਸ ਤੋਂ ਪਹਿਲਾਂ ਭਾਰਤੀ ਫੌਜ ਨੇ ਆਪਰੇਸ਼ਨ ਸਿੰਦੂਰ ਕੀਤਾ, ਜਿਸ ਦੌਰਾਨ 100 ਤੋਂ ਵੱਧ ਅੱਤਵਾਦੀਆਂ ਦੇ ਮਾਰੇ ਜਾਣ ਦਾ ਦਾਅਵਾ ਕੀਤਾ ਗਿਆ। ਇਹ ਵੀ ਪਾਕਿਸਤਾਨੀ, ਕੀ ਕਹੇ, ਪਾਕਿਸਤਾਨੀ ਅੱਤਵਾਦੀ ਸੀ। ਭਾਰਤ ਸਰਕਾਰ ਨੇ ਪਿਛਲੇ ਦਿਨੀਂ ਆਪਰੇਸ਼ਨ ਸਿੰਦੂਰ ਤੇ ਆਪਰੇਸ਼ਨ ਮਹਾਦੇਵ 'ਚ ਸ਼ਾਮਲ ਭਾਰਤੀ ਜਾਂਬਾਜ਼ ਫੌਜੀਆਂ ਨੂੰ ਸਨਮਾਨਿਤ ਕੀਤਾ। ਇਸ ਸਨਮਾਨ ਸਮਾਗਮ ਦਾ ਪ੍ਰਸਾਰਣ ਟੈਲੀਵਿਜ਼ਨ ਚੈਨਲਾਂ ਉੱਤੇ ਤੇ ਜਵਾਨਾਂ ਦੀਆਂ ਤਸਵੀਰਾਂ ਅਖਬਾਰਾਂ ਵਿੱਚ ਛਾਪੀਆਂ ਗਈਆਂ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਇਹਨਾਂ ਫੌਜੀਆਂ ਨੂੰ ਸਨਮਾਨਿਤ ਕੀਤਾ। ਇਹੋ ਜਿਹੇ ਅਜੀਬ ਕੰਮ ਸਿਰਫ ਭਾਰਤ 'ਚ ਹੋ ਸਕਦੇ ਹਨ, ਜਦਕਿ ਦੁਨੀਆ ਭਰ ਦੇ ਸਭ ਦੇਸ਼ ਆਪਣੇ ਖਾਸ ਆਪਰੇਸ਼ਨਾਂ ਵਿੱਚ ਸ਼ਾਮਲ ਜਵਾਨਾਂ ਦੀਆਂ ਪਹਿਚਾਣਾਂ ਗੁਪਤ ਰੱਖਦੇ ਹਨ। ਓਸਾਮਾ ਬਿਨ ਲਾਦੇਨ ਨੂੰ ਮਾਰਨ ਵਾਲੇ ਆਪਰੇਸ਼ਨ ਵਿੱਚ ਸ਼ਾਮਲ ਅਮਰੀਕੀ ਜਲ ਸੈਨਾ ਦੇ ਜਵਾਨਾਂ ਦੀ ਪਹਿਚਾਣ ਦਹਾਕਿਆਂ ਬੱਧੀ ਗੁਪਤ ਰੱਖੀ ਗਈ। ਇਜ਼ਰਾਈਲ ਦੀ ਖੁਫੀਆ ਏਜੰਸੀਆਂ ਵੀ ਜੋ ਕਾਰਵਾਈ ਕਰਦੀਆਂ ਹਨ, ਉਸ ਦੀ ਪਛਾਣ ਗੁਪਤ ਰੱਖਦੀਆਂ ਹਨ, ਪਰ ਭਾਰਤ ਵਿੱਚ ਖਤਰਨਾਕ ਅੱਤਵਾਦੀਆਂ ਨੂੰ ਮਾਰਨ ਵਾਲੇ ਜਵਾਨਾਂ ਦੀ ਪਹਿਚਾਣ ਜਨਤਕ ਕਰ ਦਿੱਤੀ ਜਾਂਦੀ ਹੈ ਅਤੇ ਭਾਰਤ ਦੇ ਆਗੂ ਨੇਤਾ ਆਪਣੀ ਸਿਆਸਤ ਚਮਕਾਉਣ ਦੇ ਲਈ, ਫਾਇਦਾ ਲੈਣ ਦੇ ਲਈ ਜਵਾਨਾਂ ਨੂੰ ਸਨਮਾਨਿਤ ਕਰਦਿਆਂ ਆਪਣੀ ਵਾਹਵਾਹੀ ਖੱਟਦੇ ਹਨ। ਇਸ ਤਰ੍ਹਾਂ ਪਹਿਚਾਣ ਜਨਤਕ ਹੋਣ ਤੇ ਅਜਿਹੇ ਵੱਡੇ ਸੈਨਿਕ ਆਪਰੇਸ਼ਨਾਂ 'ਚ ਸ਼ਾਮਲ ਜਵਾਨਾਂ ਤੇ ਉਹਨਾਂ ਦੇ ਪਰਿਵਾਰਾਂ ਦੀ ਜਾਨ ਨੂੰ ਖਤਰਾ ਪੈਦਾ ਹੋ ਜਾਂਦਾ ਹੈ। ਜਨਾਬ, ਕੁਛ ਹੱਥ ਮਾਰੋ ਸਮਝ ਨੂੰ ਆਪਣੀ ਨੂੰ, ਕੀ ਹੈ ਇਹ? ਇਸ ਤਰੀਕਾ ਕਾਰ ਦੇ ਉੱਤੇ ਸਵਾਲ ਵੀ ਉੱਠ ਰਹੇ ਆ। ਬਹੁਤ ਬਹੁਤ ਸ਼ੁਕਰੀਆ।